ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਲਓ ਜੀ, ਇੱਕ ਹੋਰ ਰਿਕਾਰਡ ਲੈ ਕੇ ਆਏ ਹਾਂ। ਇੱਕ ਗਾਂ ਦਾ ਨਹੀਂ, ਦੋਵਾਂ ਦੋਵਾਂ ਗਾਵਾਂ ਦਾ ਲੈ ਕੇ ਆਏ ਆ। ਇਹ ਪਿੰਡ ਆ ਕਲਾਨੌਰ ਦੇ ਲਾਗੇ ਨਿੱਕ- ਉੱਚਾ ਬਰੀਲਾ। ਦੋ ਬਰੀਲੇ ਨੇ, ਉੱਚਾ ਬਰੀਲਾ। ਸੁਣ ਲਿਓ ਬਰੀਲੇ ਵਾਲਿਓ, ਵੀਡੀਓ ਲੈ ਕੇ ਆ ਗਏ ਜੇ। ਤੇ ਦੋ ਗਾਵਾਂ, ਇੱਕ ਆ ਵਹਿੜ ਸੀ, ਇਹ ਵੀ ਕੋਈ ਸੱਤ ਅੱਠ ਵਾਰੀ ਬਣੀ ਸੀ ਪਹਿਲਾਂ, ਤੇ ਦਵਾਈ ਦੂਈ ਭਰੀ ਇਹਨੂੰ ਤੇ ਟੀਕੇ ਕੀਤੇ, ਤੇ ਅੱਜ ਆਪਾਂ ਦੋ ਮਹੀਨਿਆਂ ਦੇ ਏੜ ਗੇੜ ਆਪਾਂ ਚੈੱਕ ਕਰਤੀ ਆ, ਤੇ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਗੱਭਣ ਨਿਕਲ ਆਈ ਆ। ਤੇ ਇੱਕ ਹੋਰ ਗਾਂ ਵਾ, ਤੁਹਾਨੂੰ ਮੈਂ ਦੱਸ ਦਿੰਦਾ ਵਾਂ, ਉਹ ਵੀ ਗਾਂ ਪਤਾ ਨਹੀਂ ਕਿੰਨੇ ਚਿਰ ਤੋਂ, ਕੋਈ ਮਤਲਬ ਡੇਢ ਸਾਲ ਤੋਂ ਹੀ ਕੰਮ ਚੱਲਦਾ ਆਉਣ ਡਿਆ, ਟੀਕੇ ਭਰਦੇ ਸਾਰਾ ਕੁਝ ਹੀ। ਤੇ ਆਹ ਗਾਂ ਵਾ, ਚਲੋ ਜੇ ਤੁਹਾਨੂੰ ਨਜ਼ਰ ਆਉਂਦੀ ਹੋਵੇ, ਆਹ ਸਾਹੀਵਾਲ ਦੇ ਵਿੱਚ ਜਿਹੜੀ, ਇਹਨੂੰ ਵੀ ਮੈਂ ਦਵਾਈ ਭਰੀ ਸੀ। ਇੱਕੋ ਘਰ ਦੇ ਵਿੱਚ ਦੋ ਰਿਪੀਟਰਾਂ ਗੱਭਣਾਂ ਕੀਤੀਆਂ ਨੇ, ਤੇ ਬੜੀ ਵੱਡੀ ਗੱਲ ਹੈ ਵੀਰੋ, ਕਿਉਂਕਿ ਮੇਰੇ ਤੋਂ ਪਹਿਲਾਂ ਵੀਰ ਭਰਾ ਜਿਹੜੇ ਡਾਕਟਰ ਇਹਨਾਂ ਨਾਲ ਲੱਗੇ ਰਹੇ ਨੇ, ਤੇ ਚਲੋ ਆਪਾਂ ਦਵਾਈ ਦੂਈ ਭਰੀ ਆ ਤੇ ਆਪਾਂ ਗੱਭਣ ਕੀਤੀਆਂ, ਉਹਨੇ ਸੇਵਾ ਲਾਈ ਸਾਡੀ। ਤੇ ਇਹ ਰਿਕਾਰਡ ਹੁੰਦੇ ਆ ਵੀਰੋ, ਰਿਕਾਰਡ ਟੁੱਟਣ ਡੇ ਨੇ, ਹੋਰ ਕੀ ਹੈ ਇਹ ਤੋਂ ਵੱਧ ਕਹਿ ਸਕਦੇ ਆ ਤੁਹਾਨੂੰ। ਬਾਕੀ ਜਿੰਨੀ ਕੀ ਵੀ ਗੱਲਬਾਤ ਕਰਾਂਗੇ, ਵੀਰ ਨੂੰ ਵਿੱਚ ਲਿਆਵਾਂਗੇ, ਤੁਹਾਨੂੰ ਦੱਸ ਦੂਗਾ, ਕਿਉਂਕਿ ਆਪਣੇ ਬੋਲਣ ਦੇ ਨਾਲ ਨਹੀਂ ਇਹ ਚੀਜ਼ਾਂ ਹੁੰਦੀਆਂ ਹੈਗੀਆਂ, ਕਿਉਂਕਿ ਆਪਾਂ ਮਿਹਨਤ ਕੀਤੀ, ਆਪਾਂ ਕੰਮ ਕੀਤਾ ਵਾ, ਆਪਾਂ ਤਾਂ ਇਹ ਚੀਜ਼ ਨੂੰ ਰਿਕਾਰਡ ਕਰਦੇ ਹਾਂ। ਕਿਉਂਕਿ ਮੈਂ ਇਹਦੇ ਤੇ ਬਹੁਤਾ ਕੋਈ ਨਹੀਂ, ਇੱਕ ਦਿਨ ਦਵਾਈ ਭਰੀ ਸੀ ਤੇ ਇੱਕੋ ਦਿਨ ਹੀ ਮੈਂ ਟੀਕੇ ਕੀਤੇ ਸੀ ਇਹਨੂੰ, ਤੇ ਗੱਭਣ ਹੋ ਗਈ ਸੀ। ਤੇ ਬਾਕੀ ਵੈੜ ਇੱਕ ਵਾਰੀ ਫੇਰ ਦਿਖਾਲ ਦਿੰਦਾ, ਜਿਹੜੀ ਦੂਜੀ ਵੈੜ ਸੀ, ਇਹਨੂੰ ਵੀ ਮੈਂ ਸੇਮ ਇਦਾਂ ਹੀ ਕੀਤਾ, ਇੱਕ ਦਿਨ ਦਵਾਈ ਤੇ ਟੀਕੇ ਕੀਤੇ ਨੇ ਇੱਕੋ ਦਿਨ ਹੀ। ਤੇ ਇਹ ਵੀ ਕਾਫੀ ਸਮੇਂ ਤੋਂ ਰਿਪੀਟਰ ਚੱਲਦੀ ਆਉਂਦੀ ਸੀ, ਮਤਲਬ ਕਹਿਣ ਦਾ ਕਿ ਡੇਢ ਡੇਢ ਸਾਲ ਹੋ ਹੀ ਗਿਆ ਸੀ ਇਹਨਾਂ ਨੂੰ ਲੱਗ ਚੱਲਦਿਆਂ ਨੂੰ ਕੰਮ। ਤੇ ਪਿੰਡ ਆ ਉੱਚਾ ਬਰੀਲਾ। ਤੇ ਬਾਕੀ ਵੀਰ ਨਾਲ ਵੀ ਆਪਾਂ ਥੋੜ੍ਹੀ ਬਹੁਤੀ ਗੱਲਬਾਤ ਕਰਾਂਗੇ, ਉਹ ਵੀ ਤੁਹਾਨੂੰ ਦੱਸ ਦੇਣਗੇ ਹਨਾ ਕਿੱਦਾਂ ਕਿ ਆਪਾਂ ਕਰਕੇ ਦਿਖਾ ਲਿਆ ਵਾ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ ਵੀਰ ਜੀ, ਜੋ ਗੱਲਬਾਤ ਮੈਂ ਕੀਤੀ ਆ ਬਿਲਕੁਲ ਸੱਚ ਆ ਨਾ?
ਹਾਂਜੀ, ਬਹੁਤ ਵਧੀਆ ਰਿਜ਼ਲਟ ਮਿਲਿਆ, ਢਿੱਲੋਂ ਸਾਹਿਬ ਨੇ ਕੋਸ਼ਿਸ਼ ਕੀਤੀ ਆ ਤੇ ਬਹੁਤ ਟੀਕੇ ਲਵਾ ਲਵਾ ਅਸੀਂ ਤਾਂ ਬਹੁਤ ਹਾਰ ਗਏ ਹਾਂ।
ਹਾਂਜੀ, ਬੋਲੋ ਬੋਲੋ, ਕੋਈ ਨਹੀਂ, ਬੋਲੋ ਵੀਰ ਜੀ, ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ, ਦੱਸੋ ਭਰਾ ਬਾਰੇ।
ਤੇ ਹਾਂਜੀ, ਬਹੁਤ ਟੀ ਮਹੀਨੇ ਬਾਅਦ ਹੀ ਮਤਲਬ ਬੋਲ ਪੈਂਦੀਆਂ ਸੀ, ਵੀਹਾਂ ਦਿਨਾਂ ਬਾਅਦ, ਮਹੀਨੇ ਬਾਅਦ।
ਆ ਟੀਕੇ ਦੋਵਾਂ ਨੂੰ ਕਾਫੀ ਲੱਗੇ ਆ ਨਾ, ਮਤਲਬ ਕਾਫੀ ਵਾਰੀ। ਹਾਂ
ਤੇ ਢਿੱਲੋਂ ਸਾਹਿਬ ਨੇ ਕੀਤਾ ਉਪਰਾਲਾ ਤੇ ਬਹੁਤ ਵਧੀਆ ਰਿਜ਼ਲਟ ਮਿਲਿਆ ਸਾਨੂੰ।
ਹਾਂ ਹਾਂ ਰਿਜ਼ਲਟ ਓਕੇ ਆ ਨਾ ਭਰਾ ਦਾ?
ਹਾਂਜੀ, ਓਕੇ ਹੈ ਜੀ।
ਤੇ ਵੇਖ ਲਓ, ਇੱਕ ਮੈਂ ਨੋਰਮਲ ਤਰੀਕੇ ਨਾਲ ਹੀ ਚੱਲਦਾ, ਦੂਜੇ ਡਾਕਟਰਾਂ ਵਾਂਗੂ ਕੋਈ ਜ਼ਿਆਦਾ ਆਪਾਂ ਫੀਸ ਵਗੈਰਾ ਤੇ ਨਹੀਂ ਨਾ ਲਈ।
ਹੂੰ ਹੂੰ ਹੂੰ। ਨਹੀਂ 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 ਨਹੀਂ, ਫੀਸ ਬਿਲਕੁਲ ਨੋਰਮਲ ਹੈ।
ਤੇ ਅੱਜ ਆਪਣੇ ਕਿੰਨੇ ਜਾਨਵਰ? ਦੋ?
ਹਾਂਜੀ, ਦੋ ਜਾਨਵਰ, ਦੋ ਗਾਵਾਂ।
ਤੇ ਦੋਵਾਂ ਨੂੰ ਆਪਾਂ ਹੀ ਟੀਕੇ ਕੀਤੇ ਨਾ, ਆਪਾਂ ਹੀ ਇਲਾਜ ਕੀਤਾ।
ਹਾਂਜੀ ਹਾਂਜੀ ਹਾਂਜੀ।
ਕਾਫੀ ਸਮੇਂ ਤੋਂ ਮਤਲਬ ਇਹ ਖਰਾਬ ਚੱਲਦੀਆਂ ਆਉਂਦੀਆਂ ਸੀ।
ਹਾਂ ਹਾਂ ਹਾਂ
ਤੇ ਬਾਕੀ ਆਪਾਂ ਬਹੁਤੀ ਚਲੋ ਵੀਰ ਨੂੰ ਭਰਾ ਨੂੰ ਕੈਮਰੇ 'ਚ ਰਿਕਾਰਡ ਕੀਤਾ ਤਾਂ ਹੀ, ਕਿਉਂਕਿ ਇਹਨਾਂ ਦੇ ਜਾਨਵਰ ਨੇ ਇਹ।
ਹਾਂ।
ਤੇ ਬਾਕੀ ਇਹੋ ਹੀ ਹੈ ਨਾ ਕਿ ਮੈਨੂੰ ਇਹ ਦੱਸੋ, ਮੇਰੇ ਤੋਂ ਪਹਿਲਾਂ ਕਾਫੀ ਵਾਰੀ ਲੱਗੇ ਇਹਨਾਂ ਟੀਕੇ ਟੂਕੇ ਇਹਨਾਂ ਨੂੰ।
ਬਹੁਤ ਵਾਰੀ ਅਸੀਂ ਕੋਸ਼ਿਸ਼ ਕੀਤੀ, ਡਾਕਟਰਾਂ ਨੇ, ਬੜੇ ਬੜੇ ਡਾਕਟਰ ਆਉਂਦੇ ਰਹੇ ਆ ਤੇ ਤੁਸੀਂ ਕੀਤਾ ਉਪਰਾਲਾ।
ਹਾਂਜੀ। ਚਲੋ ਜੋ ਵੀ ਆ, ਉਹਦੇ ਸੱਚੇ ਪਾਤਸ਼ਾਹ ਦੀ ਮਿਹਰ ਨਾਲ, ਉਹਦੀ ਕਿਰਪਾ ਨਾਲ ਉਹਨੇ ਸਾਡੀ ਸੇਵਾ ਲਾਈ ਹੈ।
ਹਾਂਜੀ
ਕਿਉਂਕਿ ਚਲੋ ਤੁਹਾਨੂੰ ਤੇ ਤੁਹਾਡੇ ਬ੍ਰਦਰ ਨੂੰ ਮੈਂ ਜਿੱਦਣ ਪਹਿਲੇ ਦਿਨ ਆਇਆ ਸੀ, ਇੱਕ ਗੱਲ ਕੀਤੀ ਸੀ ਕਿ ਮੈਂ ਇਹ ਕਰਕੇ ਦਿਖਾ ਲੂੰਗਾ, ਬਣਾ ਕੇ ਦਿਖਾ ਲੂੰਗਾ, ਤੇ ਅੱਜ ਦਿਖਾਲ ਵੀ ਦਿੱਤਾ।
ਨਹੀਂ, ਵਧੀਆ।
ਸਹੀ ਗੱਲ ਹੈ ਨਾ? ਹੁਣ ਯਕੀਨ ਹੈ ਵੀਰ ਤੇ ਕਿ ਨਹੀਂ ਹੈਗਾ, ਇਹ ਦੱਸੋ?
ਯਕੀਨ ਹੈ ਪੂਰਾ ਜੀ।
ਪੂਰਾ ਯਕੀਨ ਹੈ?
ਹਾਂਜੀ।
ਤੇ ਪਿੰਡ ਦੱਸ ਦਿਓ ਇੱਕ ਵਾਰੀ ਆਪਣਾ।
ਪਿੰਡ ਬਰੀਲਾ ਕਲਾਂ।
ਬਰੀਲਾ ਕਲਾਂ ਹਨਾ, ਨੇੜੇ ਕਲਾਨੌਰ।
ਹਾਂਜੀ।
ਚਲੋ ਬਾਕੀ ਬਹੁਤ ਬਹੁਤ ਧੰਨਵਾਦ ਭਰਾ ਦਾ, ਠੀਕ ਹੈ ਜੀ, ਸਤਿ ਸ੍ਰੀ ਅਕਾਲ ਭਰਾ। ਬਾਕੀ ਤੁਸੀਂ ਸੁਣ ਲਈ ਆ ਭਰਾ ਦੀ ਗੱਲਬਾਤ, ਠੀਕ ਹੈ ਜੀ। ਤੇ ਇਹ ਹੋਏ ਮਾੜਾ ਜਿਹਾ ਕੈਮਰੇ 'ਚ ਰਿਕਾਰਡਿੰਗ ਕਰਨੀ, ਜਿੰਨੀ ਵੀ ਗੱਲਬਾਤ ਹੁੰਦੀ ਆ ਸਿਰ ਮੱਥੇ ਕਰਿਆ ਕਰੋ, ਕਿਉਂਕਿ ਕੰਮ ਕੀਤੇ ਨੇ, ਦੋ ਰਿਪੀਟਰਾਂ ਗੱਬਣ ਕੀਤੀਆਂ ਨੇ ਕਾਫੀ, ਇਹਨਾਂ ਦੀ ਗਿਣਤੀ ਕੋਈ ਨਹੀਂ ਆ, ਗਿਣਤੀ ਆਪਾਂ ਦੱਸ ਨਹੀਂ ਸਕਦੇ, ਉਹਨਾਂ ਨੂੰ ਵੀ ਪਤਾ ਨਹੀਂ ਕਿ ਕਿੰਨੀ ਵਾਰੀ ਇਹ ਮੇਰੇ ਤੋਂ ਪਹਿਲਾਂ ਇਹ ਗੱਬ- ਮਤਲਬ ਬਣੀਆਂ ਬੁਣੀਆਂ ਸੀ, ਜੋ ਵੀ ਇਹਨਾਂ ਦਾ ਕੰਮ ਚੱਲਦਾ ਆਉਣ ਡਿਆ ਸੀ। ਤੇ ਬਾਕੀ ਚਲੋ ਅੱਜ ਆਪਾਂ ਚੈੱਕ ਪਾਸ ਕਰਕੇ ਇੱਕ ਰਿਕਾਰਡ ਤੋੜਿਆ। ਜੇ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਕਲਾਨੌਰ ਦੇ ਨੇੜੇ ਪਹੁੰਚੇ ਹੋਏ ਆ ਤੇ ਬਾਹਰ ਆਪਣੀ ਗੱਡੀ ਵੀ ਲੱਗੀ ਆ, ਤੇ ਜਿਹੜੀ ਆਪਣੀ ਨਵੀਂ ਗੱਡੀ ਆ, ਤੇ ਢਿੱਲੋਂ ਸਾਹਿਬ ਨੇ ਆਣ ਕੇ ਰਿਕਾਰਡ ਤੋੜਿਆ। ਤਾਂ ਬਾਕੀ ਵੀਡੀਓ ਚੰਗੀ ਲੱਗਦੀ ਆ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜਿਹੜੇ ਦੇਖਦੇ ਆ ਚੈਨਲ ਆਪਣੇ ਨੂੰ ਕਰ ਲੈਣਾ। ਚੰਗਾ ਜੀ, ਸਤਿ ਸ੍ਰੀ ਅਕਾਲ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ।